ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਹ ਦੇਖੋ ਜੀ ਕੁੜੀ ਰੀਤ ਦੀ ਹਾਂਜੀ, ਬਾਣੀ।
ਆਪਣੀ ਬਾਣੀ।
ਤੇ ਦੇਖੋ ਇਹ ਨੰਗੀ ਫਿਰਦੀ, ਨਹਾ ਕੇ ਹਟੀ ਸੀ ਤੇ ਨਹਾ ਕੇ ਸੋ ਗਈ ਸੀਗੀ। ਨਹਾ ਕੇ ਸੋ ਗਈ ਸੀ ਨਾ, ਸੋ ਗਈ ਸੀ ਨਾ, ਨਹਾ ਕੇ ਸੋ ਗਈ ਸੀ ਨਾ, ਨਹਾ ਕੇ ਸੋ ਕੇ ਮੁੜ ਕੇ ਮੈਂ ਚੱਕੀ ਤੇ ਅੰਦਰ ਜਾ ਕੇ ਤੇ ਰੁੜਦੀ ਫਿਰਦੀ ਸੀਗੀ। ਮੁੜ ਕੇ ਉਹ ਚੱਕ ਕੇ ਫਿਰ ਬਲੇਟ ਕੇ ਹੁਣ ਉਹਦੀ ਮੰਮੀ ਕੱਪੜੇ ਕੱਢੀ ਜਾਂਦੀ ਹੈ।
ਹਾਂਜੀ। ਹੁਣ ਹਾਂਜੀ, ਸੋ ਇਹ ਤੋਂ ਬਾਅਦ ਲਵਾਂਗੇ ਸੀਨ, ਕਿਉਂਕਿ ਇਹਦੇ ਬਾਣੀ ਦੇ ਹੈਗੇ ਵਿੱਚ ਸੀਨ।
ਹਾਂਜੀ,
ਮਸੀਂ ਬਾਹਰ ਨਿਕਲਦੀ ਆ, ਦੇਖੋ ਤੁਹਾਨੂੰ ਪਤਾ ਜੀ, ਬਾਕੀ ਬਿਮਾਰ ਸ਼ਮਾਰ ਹੋ ਜਾਂਦੀ ਆ, ਤਾਂ ਕਰਕੇ ਘੱਟ ਕੱਢੀ ਦੀ ਆ ਬਾਹਰ।
ਠੰਡ ਬਹੁਤ ਆ ਨਾ ਫਿਰ, ਠੰਡ ਵੱਜ ਠੰਡ ਲੱਗ।
ਹਾਂਜੀ ਬਾਣੀ ਜੀ, ਕੁਝ ਕਹਿਣਾ ਚਾਹੋਗੇ?
ਬਾਣੀ ਬੋਲ, ਹੁਣ ਤਾਂ ਬਹੁਤ ਵੱਡੀ ਹੋ ਗਈ, ਹੁਣ ਤਾਂ ਬਹੁਤ ਵੱਡੀ ਹੋ ਗਈ ਤੂੰ, ਵੱਡੀ ਹੋਈ ਏ।
ਬਾਣੂ ਬੋਲ, ਬੋਲਨੇ ਕਾ ਬੋਲਨੇ ਕਾ।
ਊ, ਊ, ਆਊ ਆਊ ਆਊ, ਬਾਣੀ ਦੇ ਦੰਦ ਵੀ ਆ ਗਏ।
ਇਹ ਦੰਦ ਦਿਖਾਈ ਇਹਦੇ ਬਾਣੀ ਦੇ, ਇੱਕ ਥੱਲੇ ਜੇ ਦੋ ਤਾਂ ਤਿੰਨ ਦੰਦ ਨੇ, ਦੰਦੀ ਵੱਢਣ ਵਾਲੇ ਦੰਦ ਆ ਨਾ ਇਹ।
ਮੈਂ ਕਹਿਣੀ ਏਡੀ ਛੋਟੀ ਜਿਹੀ ਦੰਦ। ਵੱਡਾ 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 ਵੱਡਾ।
ਦੰਦੀ ਤਾਂ ਉਹਦੀ ਧਰ ਦਿੰਦੀ ਆ, ਬਾਲੀ ਬੜੀ ਵੱਢਦੀ ਆ ਇਹ। ਹੱਸਦੀ ਆ ਓਏ।
ਵੱਢ ਦਿੰਦੀ।
ਨੀ ਬਾਣੀ ਨੀ ਬਾਣੀ ਨੀ ਬਾਣੀ ਇੱਧਰ।
ਉਧਰ ਕਰੋ ਜੀ ਕਮਲ ਕੰਨੀ ਕੈਮਰਾ। ਇੱਧਰ ਦੇਖੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀ?
ਵਧੀਆ ਜੀ ਵਧੀਆ, ਆਪ ਦੱਸੋ ਜੀ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਮੇਰੇ ਵਾਂਗੂ ਲਾਲ ਸੁਰਖੇ ਲੱਗੀਆਂ ਹੋਣਗੀਆਂ।
ਔਰ ਸਾਰੇ ਠੀਕ ਠਾਕ ਹੋਵੋਗੇ? ਸਾਨੂੰ ਤਾਂ ਬੁਖਾਰ ਹੋਇਆ ਪਿਆ, ਬਾਕੀ ਤਾਂ ਠੀਕ ਹੀ ਹੋਣਗੇ।
ਅੱਛਾ ਜੀ।
ਕੁੜੀਏ ਸ਼ੂ ਕਰੀਏ,
ਹਾਂ, ਬੁਖਾਰ ਚੜੇ ਜੇ ਬਈ ਆਉਣਾ ਪੈਂਦਾ।
ਆਪ ਕਰਨਾ ਪੈਂਦਾ ਜੀ ਕਹਿੰਦੇ।
ਹਾਂ, ਰੀਤ ਕੁੱਟ ਕੁੱਟ ਮਾਰਦਾ ਜੇ ਨਾ ਆਉਂਦੇ।
ਸ਼ੂ ਕੁੜੀਏ ਸ਼ੂ।
ਹਾਂਜੀ, ਕੰਮ ਹੈ ਜੀ ਕਹਿੰਦੇ ਤਾਂ।
ਆਹ ਕੀ ਹੋ ਗਿਆ ਦੇਖੀ ਕੁੜੀ ਦੇ ਲੈ,
ਹਾਂ, ਕੰਮ ਆ ਬਾਈ ਆਪਣਾ ਕੰਮ।
ਹਾਂ,
ਲਾਲ ਲਾਲ ਜਿਹੀ ਕਿਵੇਂ ਹੋਈ ਪਈ ਹੈ ਇਹ।
ਹੋਰ ਬਈ ਚਾਹ ਨਾਸ਼ਤਾ ਕਰ ਲਿਆ?
ਸੈੱਟ ਹੈ ਜੀ।
ਅੱਜ ਤਾਂ ਹਜੇ ਕਰਨਾ।
ਚਾਹ ਨਾਸ਼ਤਾ ਤਾਂ ਕਿੱਥੇ ਹੋਇਆ ਜੀ?
ਹੂੰ।
ਉਹੀ ਪਾ ਦੇ ਨਾ ਮੰਮੀ, ਪੀਲੀ ਜਿਹੀ ਜਾਂਦੀ ਸੋਹਣੀ ਲੱਗੀ।
ਪਾਣੀ ਧਾਣੀ ਤਾਂ ਪੀਤੇ ਹੀ ਹੋ ਸਵੇਰ ਦੇ ਨੇ।
ਨਹੀਂ ਨਹੀਂ ਨਹੀਂ, ਚਾਹ ਹੀ ਪੀਤੀ ਹੈ ਦੋ ਵਾਰ ਬਸ।
ਅੱਛਾ, ਫਿਰ ਠੀਕ ਆ।
ਕੱਪੜੇ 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 ਆ ਕੱਪੜੇ ਕੋਲ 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 ਕੱਪੜੇ।
ਹੋਰ ਨਵੀਂ ਤਾਜੀ? ਨਵੀਂ ਤਾਜੀ?
ਆ ਦੇਖੋ ਜੀ ਟੈਂਪਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਾਂ ਸੈੱਟ ਨਹੀਂ ਹੈਗੀ, ਬਾਹਲੀਆਂ ਗੱਲਾਂ ਮੇਰੇ ਤੋਂ ਹੋਣੀਆਂ ਨਹੀਂ ਆ।
ਨਹੀਂ, ਨਵੀਂ ਤਾਜੀ ਤਾਂ ਤੁਹਾਡੇ ਨਾਲ
ਬਸ ਬਾਣੀ ਦੇ ਦਿਖਾਉਂਦੇ ਆ ਸੋਹਣੇ ਸੋਹਣੇ ਕੱਪੜੇ, ਕਿੰਨੇ ਘੈਂਟ ਕੱਪੜੇ ਪਾਏ ਹੋਏ ਆ।
ਖਾ ਜਾ ਬਾਨੀ ਬਾਨੀ, ਖਾ ਜਾ ਖਾ ਜਾ ਖਾ ਜਾ।
ਫਰਾਕ ਪਾਉਂਦੇ ਆ ਇਹਦੇ ਆਪਾਂ, ਤੁਹਾਨੂੰ ਦਿਖਾਉਂਦੇ ਆ। ਦਿਖਾ ਦਿਓ ਜੀ ਬਾਣਾ ਆਪਣਾ।
ਬਾਣੀ ਦਾ ਟੈਂਪਰ ਲੱਗੀ ਜਾਂਦਾ ਜੀ।
ਬਾਣੀ ਦੇ ਡਾਇਪਰ ਲੱਗ ਰਿਹਾ ਜੀ, ਸੋ ਥੋੜਾ ਵੇਟ ਕਰੋ, ਲੱਗ ਜਾਣ ਦਿਓ।
ਪਾਣੀ ਦੇ ਲਾਤਾ ਡਾਇਪਰ। ਬਾਣੀ ਜੀ ਹਾਜ਼ਰ ਹੋਵੋ ਜੀ।
ਲੋ ਜੀ, ਬਾਣੀ ਕੇ ਡਾਇਪਰ ਲੱਗ ਚੁੱਕਾ ਹੈ।
ਹੋਰ
ਬਾਣੀ ਆਏ ਪਈ ਆਏ ਪਈ ਆਏ, ਤੈਨੂੰ ਸੌਂਦਾ ਡੱਡੀ ਹੋਈ ਏ।
ਕੀ ਬਣੀ ਜਾਂਦਾ?
ਮੱਛੀ ਜੀ ਲੱਗਦੀ ਹੈ ਨਾ ਮੱਛੀ।
ਨਹੀਂ, ਡੱਡ ਮੱਡ ਡੱਡ ਮੱਡ ਡੱਡ ਮੱਡ ਡੱਡ ਮੱਡ ਨਹੀਂ ਡੱਡ ਮੱਡ ਹੈ।
ਇੱਥੇ ਬੈਠ, ਇੱਥੇ ਬਹਿ ਜਾ।
ਨਹੀਂ, ਸੋਹਣੀ ਜਿਹੀ ਕੁੜੀ ਆ
ਵੇਂਦੀ ਐ ਵੀ ਕਿਹੜੇ ਮੱਲਦੇ ਮੱਲੇ ਆ।
ਇਹ ਐਂ ਦੇਖਦੇ ਵੀ ਕਿਹੜੇ ਰੰਗ ਬਰੰਗੇ ਜੇ ਆ ਗਏ ਅੱਜ।
ਨਿੱਕੀ ਜੀ। ਲੰਗ ਬਲੰਗੇ ਆ ਗਏ, ਲੰਗ ਬਲੰਗੇ ਲੰਗ ਬਲੰਗੇ ਲੰਗ ਬਲੰਗੇ ਹੈ।
ਡਰਦੀ ਹੈ ਨਾ ਚਾਚੇ ਕਰਕੇ ਵੀ ਖਤਰਾ ਹੈ।
ਹਾਂ, ਮੈਂ ਅਰਸ਼ ਨੂੰ ਦੇਤੀਆਂ ਸੀਗੀਆਂ।
ਪਾਓ ਜੀ, ਪਾਲੋ ਪਾਲੋ ਪਾਲੋ।
ਮੈਂ ਅਰਸ਼ ਚਾਕਲੇਟ ਆ ਕੇ ਖਾਉ ਮੈਂ ਤੇ ਕਹਿੰਦਾ ਮੈਂ ਚੰਗਾ ਆ ਕੇ ਖਾ ਲਈ।
ਹਾਏ ਟੀਕਰ, ਹਾਏ
ਕੀ ਲੱਗਦੀ ਇਹ ਦਾਦੀ?
ਹੈ, ਸਵੇਰੋਂ ਫੜਾਈਆਂ।
ਨੀਕਰ, ਹਾਏ ਨੀਕਰ ਦੇ ਦੇ ਮੈਨੂੰ।
ਇਹਦਾ ਭਾਈ ਸਾਡੇ ਬਾਣੀ ਦੀ
ਰੀਤ
ਜੀ ਮੈਂ ਪਾ ਕੇ ਦੇਖ ਲੈਣੀ
ਹੈ।
ਦਾ ਮੁੰਡਾ, ਹਾਂ।
ਕਰ ਦੇ।
ਆਜੂ ਤੇਰੇ ਲਾ ਕੇ ਦੇਖੀ,
ਪੁੱਛੇ ਨੀ ਮੈਂ ਰੀਤ ਨੂੰ।
ਤੇਰੇ ਤਾਂ ਇੱਕ ਲੱਤ ਚ ਵੀ ਨਹੀਂ ਆਉਣੀ ਇਹ।
ਬਾਣੀ ਦੀ ਦਾਦੀ ਕਿਹੜੀ
ਦਿੱਤੀਆਂ ਸੀਗੀਆਂ ਰੀਤ ਨੇ ਤੇ ਅਰਸ਼ ਨੂੰ ਦੇ ਤੇ ਇੱਕ ਮੈਂ ਬੱਸ 'ਚ ਬਹਿ ਕੇ ਖਾ ਲਈ ਤੇ ਇੱਕ ਮੈਂ ਨਾਲ
ਹੈ ਬਾਣੀ।
ਲਓ ਜੀ, ਲਓ ਜੀ,
ਪਾ ਲਈ ਤੇ ਦੋ ਤਿੰਨ ਅਰਸ਼ ਨੂੰ ਦੇ।
ਓਏ ਆ ਕੀ ਹੋ ਗਿਆ ਓਏ?
ਅੱਛਾ।
ਕੀ ਹੋ ਗਿਆ ਇਸਕੋ?
ਖੜ ਜਾ ਕੁੜੀ ਦੇ ਵਾਲ ਅੱਖ ਤੇ।
ਹਾਂ, ਅੱਛਾ ਅੱਛਾ।
ਬਾਣੀ ਵੀ
ਹਾਂ ਹਾਂ।
ਫੜੀ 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 ਫੜਾ ਛੱਡ ਦੇ।
ਅੱਛਾ, ਇੱਧਰ ਆਉਣਾ ਵੇਖੀ ਕਰਨੀ ਅੱਜ ਨਹੀਂ ਕਿੱਥੇ ਆਉਣਾ।
ਡਿੱਗਦੀ ਆ। ਆ ਤਾਂ ਕੀਰਤ ਦੇ ਵਧੀਆ ਐ ਨਹੀਂ ਲੈ ਜਾ ਮੈਂ ਆਹ ਫੜਾ ਕੇ ਦੇਖ ਕਿੰਨੀ ਘੈਂਟ ਆ ਨਾ।
ਹੂੰ।
ਜਿਹੜੀ ਆਪਾਂ ਲਏ ਸੀਗੇ, ਉਹ ਜਿਹੜੇ ਪਾਣ ਵਾਲੇ ਤੋਂ ਆਪਾਂ ਲਏ ਸੀ ਜੋਤੀ,
ਹੈ
ਉਹ ਪਾ ਦੇ ਫਿਰ।
ਜਿਹੜਾ ਹੂੰ ਹੂੰ
ਪਾਣ ਵਾਲੇ ਤਾਂ ਹਾਂ ਕਰ ਹੂੰ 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 ਹੂੰ।
ਸਾਰੇ ਆਪਾਂ ਨੂੰ ਤਾਂ ਦੂਜੀ ਟੱਕਰ ਦੇ ਹਨਾ।
ਮੈਂ ਕਿੰਨੀਆਂ ਲੈਣੀਆਂ? ਮੈਂ ਤੇਰੇ ਮੂੰਹ ਤੋਂ ਆਸੀ ਮੈਂ ਕਰੀ ਕੀ ਜਾਂਦਾ ਏ।
ਕੌਣ ਆ?
ਇੱਕ
ਉੱਥੇ ਸੀ ਪਾਣ
ਨਹੀਂ ਮੇਰਾ ਬਾਣੂ,
ਇੱਕ ਜਿਹੜਾ ਬੱਸ 'ਚ ਆਪਾਂ ਉਹ ਲੈਤੀ ਸੀ ਦਾਲ ਜੀ ਤੋਂ।
ਨਹੀਂ ਮੇਰਾ ਬਾਣੂ, ਨਹੀਂ ਮੇਰਾ ਬਾਣੂ।
ਇੱਕ ਲਾਲ ਪੱਗ ਵਾਲਾ ਦੀ ਵੀ ਦੇਖਿਆ।
ਲੈ ਤੇ ਕਰਾ ਦੇ ਤੈਨੂੰ ਦੇ।
ਆ ਆ ਓਏ।
ਹਾਂ,
ਹੱਸਦੀ ਹੈ ਬਾਣੀ।
ਇੱਧਰ ਦੇਖੀ, ਇੱਧਰ ਮੂੰਹ ਕਰੀ ਬਾਣੀ, ਇੱਧਰ ਮੂੰਹ ਕਰੀ।
ਇਹਨਾਂ ਨੂੰ ਦੇਖੀ ਜਾਂਦੀ ਆ।
ਲਾਉਣੀਆਂ ਨੇ ਬਾਣੇ ਨੇ, ਲਿਪਸਟਿਕਾਂ ਲਾਉਣੀਆਂ ਨੇ। ਹਾਂ ਪੁੱਤ, ਹਾਂ ਹਾਂ ਸੋਹਣਿਆ।
ਬਿੱਲੀ ਬਣ ਕੇ ਦਿਖਾਈ। ਕੀਰਤ ਕਹੂਗਾ ਵੀ ਬਿੱਲੀ ਬਣ ਕੇ ਖਾਊ, ਕਹੂਗਾ ਹਾਂ। ਹਾਂ ਉਹਦੀ ਵੜ ਜਾਂਦਾ ਕਰੀ ਤੂੰ ਕਰੀ ਅਗੜੀ ਐ ਇੱਧਰ ਦੇਖਿਆ ਰੇ।
ਨੀਂਦ ਚ ਥੋੜਾ ਜਿਹਾ ਬਾਣੂ। ਫਰਾਕ ਕਿੱਦਾਂ ਦੀ ਲੱਗ ਰਹੀ ਹੈ ਜੀ ਬਾਣੀ ਦੀ, ਦੱਸੋ।
ਹਾਏ ਬਾਣੀ ਕਰੀ ਹਾਏ ਹਾਂ ਹਾਂ।
ਹੋ ਮੇਰਾ ਬਲੌਗ ਬਣ ਰਿਹਾ ਹੈ।
ਤੁਸੀਂ ਦੇਖਿਆ ਹੀ ਹੈ ਸਭ ਨੇ ਕਿ ਮੇਰੀ ਹਾਲਤ ਕਿਵੇਂ ਦੀ ਹੋਈ ਪਈ। ਹੁਣ ਵੀ ਮੇਰੀ ਮੰਮੀ ਮੇਰੇ ਉੱਤੇ ਦੀ ਨੂਣ ਵਾਰਨ ਲੱਗੀ ਆ। ਖੜ ਜਾ ਮੰਮੀ, ਨੂਣ ਸਿਰ 'ਚ ਨਾ ਪੈ ਜੇ। ਟੈਂਕ 'ਚ ਪਾ ਦੇ।
ਇਹ ਕਾਹਦੇ ਲਈ ਹੁੰਦਾ ਹੈ?
ਇਹ ਦੱਸੀ ਗੱਲ ਨਹੀਂ ਹੈਗੀ।
ਜੱਸੀ ਹੈ ਆਜ ਔਰ ਛੂਟ ਪੇ। ਇਹ ਜੁੱਤੀ ਕਾਹਦੇ ਲਈ ਹੁੰਦਾ ਹੈ ਵੈਸੇ?
ਇਹ ਵੀ ਉਹ ਆ ਨਜ਼ਰ ਤੇ ਵੀ ਨਜ਼ਰ ਨਹੀਂ ਲੱਗਦੀ ਹੈਗੀ ਫਿਰ।
ਨਜ਼ਰ ਬਸ ਵੀ ਜਦੋਂ ਦਵਾਈ ਨਹੀਂ ਲੱਗਦੀ ਹੈ ਨਾ, ਆਪਾਂ ਨੂੰ ਜ਼ਿਆਦਾ ਹੀ ਹੋ ਜਾਂਦਾ ਹੈ। ਫਿਰ ਸਾਰੇ ਆਪਣਾ ਸਿਆਣੇ ਦੱਸਦੇ ਵੀ ਟੋਕ ਨਾ ਲੱਗੀ ਹੋਵੇ, ਇੱਕ ਵਾਰੀ ਨੂਣ ਜਾਂ ਮਿਰਚ ਨਜ਼ਰ ਹੁੰਦੀ ਹੈ।
ਟੋਕ ਨਹੀਂ ਹੁੰਦੀ ਹੈਗੀ। ਹਾਂ,
ਹਾਂ, ਵੀ ਨਜ਼ਰ ਤਾਰ ਦੋ ਵੀ ਫਿਰ ਹੌਲੀ ਹੌਲੀ ਵੀ ਫਿਰ ਦਵਾਈ ਲੱਗਣ ਲੱਗ ਜੂਗੀ।
ਨਜ਼ਰ ਬੱਟੂ ਦੇ ਨਾਲ ਹੀ ਫਿਰਦਾ ਨੇ। ਹੁਣ ਤੇਰੇ ਨਾਲ ਨਜ਼ਰ ਬੱਟੂ, ਹੁਣ ਤਾਂ ਨਜ਼ਰ ਨਹੀਂ ਲੱਗਦੀ ਹੈਗੀ।
ਅੱਜ ਤਾਂ ਸੱਚੀ ਮੈਂ ਇੰਨਾ ਰੋਈ ਆ ਵੀ ਮੈਂ ਸੈੱਟ ਹੋ ਜਾ।
ਹਾਂ,
ਮੈਨੂੰ ਐ ਹੁੰਦਾ ਵੀ ਜੇ ਮੈਨੂੰ ਕੋਈ ਜ਼ਹਿਰ ਵੀ ਲਿਆ ਕੇ ਦੇ ਦੇ, ਮੈਂ ਉਹ ਖਾ ਲਾਂ, ਪਰ ਮੈਂ ਠੀਕ ਹੋ ਜਾ। ਐ ਹੋਇਆ ਪਿਆ ਸੱਚੀ।
ਬਸ ਹੁਣ ਨਜ਼ਰ ਬੱਟੂ ਆ ਗਿਆ ਨਾਲ, ਹੁਣ ਨਜ਼ਰ ਨਹੀਂ ਲੱਗਦੀ ਹੈਗੀ ਆਪਾਂ ਨੂੰ, ਠੀਕ ਆ।
ਕੁਛ ਕੁ ਕੰਮਾਂ ਦਾ ਵੀ ਜ਼ਿਆਦਾ ਜੀ ਤਾਂ ਕਰਕੇ ਹੋ ਜਾਂਦਾ।
ਕਿਵੇਂ ਹਾਂ, ਕੰਮ ਵੀ ਜ਼ਿਆਦਾ, ਟੈਨਸ਼ਨ ਵੀ ਰਹਿੰਦੀ ਹੈ, ਸਭ ਕੁਝ ਇਕੱਠਾ ਹੋਇਆ ਪਿਆ ਹੈ।
ਹਾਂਜੀ, ਚਲੋ ਜੀ, ਬਾਣੀ ਬਲ ਲਓ, ਚੱਕ ਲਓ ਮਾੜਾ ਜਿਹਾ ਆਪਦੀ ਬੇਟੀ ਨੂੰ।
ਹੂੰ। ਮੈਂ ਚੱਕਾਂ?
ਹਾਂ ਜੀ,
ਆ ਜਾ ਪੁੱਤ ਕੱਪੜੇ। ਇਹ ਬਾਣੀ ਹੈ ਇਹ।
ਅੱਛਾ ਬਾਣੀ ਹੈ ਇਹ।
ਆ ਜਾ ਆ ਜਾ।
ਇਹ ਆ ਬਾਣੀ ਦੀ ਦਾਦੀ ਲੇਟ ਹੋ ਗਈ ਹੈ। ਬਾਣੀ ਦੀ ਦਾਦੀ ਨਾ
ਕਿਹਦੀ ਬਾਣੀ ਦੀ ਦਾਦੀ
ਬਾਣੀ
ਕਿਤੇ ਘੁੰਮ ਫਿਰ ਕੇ ਆਈ ਆ।
ਮੋਤੀ ਹੈ ਬਾਣੀ।
ਲੇਟ ਹੋ ਗਈ
ਇਸ਼ਨਾਨ ਕਰਕੇ ਆਏ ਹੋ ਜੀ ਕਿਤੇ?
ਲੱਗਦਾ ਨਹੀਂ ਹੈਗਾ।
ਨਾ ਨਾ, ਉਹਨੂੰ ਕਦਾਈ ਨਹੀਂ, ਮੈਂ ਤਾਂ ਫਿਰ ਉਹਨੂੰ ਨਹਾਉਣੀ ਹੁੰਦੀ ਆ ਲੋਹੜੀ ਨੂੰ।
ਅੱਛਾ।
ਹਾਂ, ਫਿਰ ਐ ਸਾਬਣ ਸੂਬਣ ਦਾ ਸਰਫ ਬੜਾ ਲੱਗ ਜਾਂਦਾ ਨਾ, ਬਚਤ ਕਰਦੇ ਆ।
ਅੱਛਾ ਭਾਈ।
ਦੇਖੀ ਦਾਦੀ ਨੂੰ ਦੇਖਦੀ ਆ ਆਪਦੀ ਨੂੰ।
ਹਾਂ।
ਚੱਲ ਵੀ ਦਾਦੀ ਕੋਲੇ। ਦੇਖੀ ਇਹ ਬਾਣੀ ਮਿੱਠਾ ਕਰੀ, ਮਿੱਠਾ
ਕਰੀ ਮਿੱਠਾ।
ਇਹ ਬਾਲੀ ਵਧੀਆ ਮਿੱਠੀ ਕਰ ਦਿੰਦੀ ਆ ਬਾਣੀ।
ਕਰਦੇ ਮਿੱਠਾ।
ਉਹਨੂੰ ਕਰੂਗੀ।
ਦੇਖ ਰਹੀ ਹੈ।
ਮੈਨੂੰ ਨੀ ਕਰਦੀ, ਫੋਨ ਨੂੰ ਕਰਦੀ ਆ।
ਫੋਨ ਫੜਦੇ ਅਮਨ ਦਾ।
ਮਾਸੀ ਨੂੰ।
ਸਿਰ ਦਰਦ ਦੀ ਗੋਲੀ ਹੈਗੀ ਨੇ?
ਹਾਂ ਵੀਰੇ, ਗੋਲੀਆਂ ਵਾਧੂ ਬਈ।
ਹਾਂ,
ਰੱਬਾ।
ਗੋਲੀਆਂ ਵਾਧੂ,
ਅਮਨ ਕੋਲੇ ਹੁੰਦੀ ਤਾਂ ਹੈਗੀ ਆ, ਅਮਨ ਕੋਲੇ ਹੁੰਦੀ ਤਾਂ ਹੈਗੀ ਆ।
ਇਹ ਅਮਨ ਕੋਲੇ ਆਉਂਦੀ ਆ ਭੱਜ ਕੇ।
ਗੋਲੀਆਂ ਵਾਧੂ, ਮੈਡੀਕਲ ਖੁੱਲ੍ਹਾ ਹੈ।
ਬਾਣੀ ਓਏ, ਮੇਰਾ ਬੁੱਗਾ, ਓ ਮੇਰਾ ਮੁੰਡਾ ਏ ਇਹ ਤਾਂ।
ਆ ਤੇ ਮੋਟਰਸਾਈਕਲ ਤੇ ਕਿਵੇਂ ਆ ਗਏ ਤੁਸੀਂ?
ਪਾਣੀ ਪੀਣਾ ਵੀਰੇ? ਮੋਟਰਸਾਈਕਲ ਤੇ ਦੇਖ ਲਈਏ।
ਲੱਕੀ ਦੇਖੀ
ਨਾ, ਸਿਆਣ ਤਾਂ ਲਈ ਥੋੜੀ ਥੋੜੀ ਨਾ।
ਮੇਰੀ ਬੁਗੜੀ, ਮੇਰੀ ਬੁਗੜੀ। ਬਈ ਅੱਜ ਇਹਦੇ ਆ ਫਰਾਕ ਪਾਈ ਆ, ਜਦੋਂ ਧੁੱਪ ਹੋ ਗਈ ਤੇ ਹੋਰ ਪਾਵਾਂਗੇ ਫਰਾਕ।
ਪਾਣੀ
ਦੂਸਰੀ ਫਰਾਕ ਹੱਥ ਨੇ ਜੇ ਪਾ ਦਾਂਗੇ ਉਹ।
ਪੰਮੀ ਪੰਮੀ,
ਉਹ ਬਾਅਦ ਚ ਪਾਵਾਂਗੇ, ਹਜੇ ਉਹ ਨਵਾਇਆ ਨਾ ਇਹਨੂੰ, ਤਾਂ ਕਰਕੇ ਬਿਮਾਰ ਹੋ
ਹੂੰ।
ਤੇਰੀ ਪੰਮੀ ਕਿੱਥੇ ਆ?
ਜੂਗੀ। ਇਹਦੇ ਨਾਲ ਅੱਧੀ ਥਕਾਵਟ ਦੂਰ ਹੋ ਗਈ, ਮੇਰਾ ਸਾਰਾ ਰੋਣਾ ਰੋਣਾ ਸੈੱਟ ਹੋ ਗਿਆ। ਮਿੱਠੀ ਕਰ ਦੇ।
ਰੋਣੇ ਕਾ ਨਹੀਂ, ਰੋਣੇ ਕਾ ਨਹੀਂ।
ਭੂਆ ਪੁੱਤ ਤੇਰੀ।
ਚੀਜ਼ੀ ਖਾਣੀ ਆ? ਚੀਜ਼ੀ ਖਾਣੀ ਆ?
ਮਾਮਾ ਕਿੱਥੇ ਆ?
ਭਾਈ ਕਹਿੰਦੇ ਜੀ।
ਮਾਮਾ, ਮਾਮਾ, ਦਾਦਾ ਫਿਰ ਉਹ
ਚਾਚਾ ਚਾਚਾ, ਦਾਦਾ ਨਹੀਂ।
ਆ ਜਾ।
ਤਾਂ ਮਾਮਾ ਹੀ ਆ।
ਹੈ ਪੁੱਤ, ਆ ਚੀਜ਼ੀ ਆ ਕੇ ਲਿਆਵਾਂ।
ਵਗਦ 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 ਵਗਦ।
ਆਹ
ਚੀਜ਼ੀ ਨਵਾਉਣੇ ਪੁੱਤ ਨਾ, ਚੀਜ਼ੀ
ਦੇਖ ਦੇਖ ਰਹੀ ਆ।
ਰਵਾਉਣੀ ਕਿਉਂ ਨਹੀਂ?
ਨਵਾਉਣੇ।
ਕਿ ਲਿਆਵਾਂਗੇ ਚੀਜ਼ੀ ਹਨਾ ਵੀ, ਕਿ ਤੁਹਾਡੇ ਵਰਗੇ ਥੋੜੀ ਆ
ਹਿੰਮਤ ਦਾ ਦਵਾ ਕੇ।
ਹਾਂ,
ਹਾਂ ਭੁੱਖੇ।
ਹਨਾ ਵੀ ਭੁੱਖੇ।
ਬਸ ਹੋਰ ਅਗਲੀ ਪਹਿਲੀ ਰੋਣ ਲੱਗ ਗਈ ਉਦੋਂ ਉਹਨਾਂ ਨੇ ਕੁਛ
ਹਾਂ ਬਾਲੀਏ ਦੰਦ।
ਆ ਚੀਜ਼ੀ ਲੈ ਕੇ ਆਈਏ ਚੀਜ਼ੀ।
ਆ ਜਾ ਪੁੱਤ, ਆ ਜਾ ਮੇਰਾ ਮੁੰਡਾ।
ਤਿੰਨ ਦੰਦ ਆ, ਅਸੀਂ ਦੇਖਿਆ ਪਹਿਲਾਂ ਵਲੌਗ ਦੇ ਵਿੱਚ।
ਆ ਦੇਖ ਤਿੰਨ ਦੰਦ ਦੇ ਪੁੱਤ, ਦੰਦ ਗਏ ਦੰਦ, ਦੰਦ ਗਏ ਦੰਦ।
ਉੱਪਰਲੇ ਦਿਖਾਓ, ਨੀਚੇ ਦਾ ਦੇਖ।
ਉਹ ਤੇਰੀ, ਉਹ ਤੇਰੀ, ਜਿਹੜੇ ਦੰਦ ਦਿਖਾਈ।
ਤਾਂ ਦੇਖਾ ਈ ਕਿਹੜੀ ਈ ਈ
ਆ ਆ ਕਰਵਾ। ਯੈਸ ਯੈਸ ਯੈਸ। ਤਿੰਨ
ਅੰਗੂਰ ਵੀ ਖਾ ਜਾਂਦੀ ਆ ਹੁਣ ਤਾਂ ਮੇਰੀ ਪੁੱਤ।
ਐ ਕਰਕੇ
ਇਹ ਮੇਰਾ ਮੁੰਡਾ ਅੰਗੂਰ। ਆਏ ਹਾਏ।
ਵਿਚਾਰੀ ਨੂੰ ਉਲਟੀ ਕਰਾਤੀ, ਚਾਹ ਉਤੋਂ ਦੀ ਅੰਗੂਰ ਖਵਾਤਾ, ਉਲਟੀ ਕਰ ਗਈ।
ਹਾਏ, ਹਿੱਲਣਾ ਪੈਂਦੀਆਂ।
ਬੜਾ ਮਿੱਠਾ ਇੱਕ।
ਸਵੇਰੇ ਸਵੇਰੇ ਬਾਣਾ ਵਿਚਾਰਾ ਬਿਮਾਰ ਹੋ ਜਾਣਾ ਸੀ।
ਇਹ ਮੇਰੀ ਬੁਬੜਾ। ਚੰਗਾ ਚੰਗਾ ਪੁੱਤ, ਹੁਣ ਨੀ ਤੰਗ ਕਰਦੀ ਮੰਮਾ, ਹੁਣ ਨੀ ਤੰਗ ਕਰਦੀ। ਹਾਏ ਬੁੱਗੀ, ਕਿੱਥੇ ਜਾਏਂਗੀ, ਕਿੱਥੇ ਜਾਏਂਗੀ? ਉਧਰ ਦੇਖ, ਉਹ ਸੀ, ਉਹ ਸੀ, ਉਹ ਸੀ ਕੌਣ ਹੈ?
ਬੋਗ
ਬਾਹੋ, ਸਤਿ ਸ਼੍ਰੀ ਅਕਾਲ ਜੀ।
ਹਾਈ ਕਰ ਦੋ ਬੋਗ ਨੂੰ।
ਹੱਥ ਜੋੜ ਦੇ ਮਣੇ, ਐ ਕਰਦੇ ਬਾਏ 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 ਕਰੂਗਾ ਮੇਰਾ ਮੁੰਡਾ।
ਹਾਈ
Bye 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 ਐਵੇਂ ਕਰਦੇ ਮਣੇ।
high.
ਨਵੀਂ ਐ ਕਰੀ ਮਣੀ, ਐ ਕਰੀ ਐ।
ਭੁੱਖ ਲੱਗੀ ਹੋਈ ਆ ਕੁੜੀ ਨੂੰ, ਭੁੱਖ ਲੱਗੀ ਪਈ ਆ।
ਚਲੋ ਜੀ, ਆਪਾਂ ਸੀਨ ਕਰ ਲਈਏ।
ਨਹੀਂ, ਐ ਨਹੀਂ ਕੁਛ ਖਾਂਦੀ ਹੈਗੀ।
ਜਦੋਂ ਸੀਨ ਸਟਾਰਟ ਕੀਤਾ
ਮਣੇ ਐ ਕਰੀ, ਐ ਐ ਐ ਕਰਦੇ, ਐ ਐ ਕਰੂਗੀ, ਕਰੂਗੀ, ਐ ਕਰਦੇ ਐ।
ਬਾਣੇ ਕਰਦੇ ਪੁੱਤ, ਕਹਿੰਦੇ ਸੀ ਬਾਣੇ ਕਹਿੰਦੇ ਹੁਣ ਮਿਲਦੇ ਆਂ ਜੀ ਅਸੀਂ ਸੀਨ ਤੋਂ ਬਾਅਦ।
ਨਾ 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 ਨਾ।
ਆ ਕੀ ਚੱਕਰ ਆਗਾ ਹੈ? ਰੀਲਾਂ ਬਣਾਈ ਜਾਂਦੇ ਹੋ ਤੁਸੀਂ?
ਆਹ ਦੇਖ, ਰੀਲਾਂ ਬਣਾਈਆਂ ਨੇ, ਅੱਖਾਂ ਥਾਣੀ ਦੇਖ ਲੈ।
ਆ ਕੀ ਚੱਕਰ ਆ ਮਣਾ?
ਆਹਾ, ਇਹ ਰੀਲ ਬਣਾ ਕੇ ਇੰਸਟਾਗ੍ਰਾਮ ਤੇ ਚਾੜੀ ਆ, ਉੱਥੋਂ ਫੇਮਸ ਹੋਵਾਂਗੇ, ਕਮੈਂਟ ਵਿਊ ਮਿਲਣਗੇ, ਫਿਰ ਜੋਤੀ ਦੇ
ਫਿਰ ਜੋਤੀ ਦੇ ਵਿਆਹ ਤੇ ਵੀ ਜਾਣਾ।
ਲੱਤਾਂ ਬਾਹਾਂ ਤੜਵਾਵਾਂਗੇ।
ਫੇਮਸ ਤਾਂ ਬਹੁਤ ਆ ਮਣ ਨੂੰ, ਪਹਿਲਾਂ ਹੀ ਬਹੁਤ ਆ ਫੇਮਸ ਤਾਂ।
ਫਿਰ ਜੋਤੀ ਦਾ ਲੱਤਾਂ ਬਾਹਾਂ ਤੜਵਾਵਾਂਗੇ।
ਕੀ ਤੋਂ? ਲੱਕੀ ਤੋਂ?
ਪਹਿਲੀ ਖਰਚਾ ਬਥੇਰਾ ਹੋ ਗਿਆ ਤੇਰੇ ਵਿਆਹ ਤੇ ਕੁੜੀਏ।
ਹੋਰ ਨੰਗ ਕਰ ਗਈ ਸਾਨੂੰ, ਜਮਾਂ ਨੰਗ ਕਰ ਗਈ, ਜਮਾਂ ਖੁੰਝਾ ਲਾ ਗਈ ਬਈ ਆਦੀ ਮਾਂ ਨੂੰ ਇਹ।
ਹੋਰ ਆਪ ਤਾਂ
ਮੈਨੂੰ ਤਾਂ ਤਾੜਿਆ ਤਾਂ ਪਿਆ ਕਮਰੇ 'ਚ, ਮੈਨੂੰ ਤਾਂ
ਕਮਰੇ 'ਚ ਨਹੀਂ ਤਾੜਿਆ, ਤੂੰ ਤਾਂ ਭੱਜ ਗਈ ਕਿਸੇ ਨਾਲ।
ਜਦੀ ਭੱਜ ਗਈ ਤੂੰ ਕਿਸੇ ਨਾਲ, ਜਦੀ ਭੱਜ ਗਈ ਤੂੰ ਕਿਸੇ ਨਾਲ।
ਕਮਰੇ ਤਾੜਿਆ ਹੋਇਆ ਸੀ, ਨਹੀਂ ਕੱਢਿਆ ਕਮਰੇ ਚੋਂ।
ਅੱਛਾ।
ਬੋਲ ਮਾਰ ਮਾਰ
ਪਤਾ ਨਹੀਂ ਲੱਗਿਆ ਤੁਹਾਨੂੰ।
ਕੱਪੜਾ ਮਾਰੀ ਕੋਲ ਥੱਪੜ ਮਾਰ।
ਚੱਲ ਕੁੱਟੀ ਨਾ, ਚੱਲ ਕੁੱਟੀ ਨਾ।
ਕੁੱਟੀ ਨਾ ਬਈ, ਕੁੱਟੀ ਨਾ, ਕੁੱਟੀ ਨਾ।
ਦੱਸ ਵੀ ਆ ਬੇਟਾ, ਫੋਨ ਪੱਟੀ ਜਾਂਦਾ ਅੰਦਰ ਬੈਠਾ।
ਪਟੜੀ ਆ ਕਹਿੰਦੇ ਤੂੰ ਆਵਣ ਤੂੰ ਕਹਿ ਉਹੀ ਐਕਸ਼ਨ।
ਨਹੀਂ, ਉਹੀ ਬਰੂਬੀਆ ਜਿਹੜਾ ਮੇਰੀ ਧੀ ਦੇ ਥਾਂ ਤੇ ਬਹਾਇਆ ਸੀ।
ਓਕੇ।
ਹੁਣ ਕਿਆ ਇੱਧਰ ਮੂੰਹ ਕਰਦੀ ਆ? ਕਰ ਇੱਧਰ।
ਕਹਦੇ ਨੀ ਬਰੂਪੀਆ ਕੌਣ ਹੈ?
ਜਦੋਂ ਇਹ ਕਹਿੰਦੇ ਇੱਧਰ ਮੂੰਹ ਕਰਕੇ ਗੱਲ ਕਰ, ਮੈਂ ਕਿਹਾ ਕਿਹੜਾ ਕਰੂਪੀਆ?
ਤੇਰਾ ਖਸਮ, ਤੇਰਾ ਖਸਮ
ਮੈਂ ਕਿਸੇ ਕਰੂਪੇ ਭਾਬੀ ਨੂੰ ਨਹੀਂ ਜਾਣਦੀ।
ਅਸੀਂ ਤਾਂ ਭਾਈ ਕਿਸੇ ਨੂੰ ਕਿਹੜਾ ਵੀ ਨਹੀਂ ਜਾਣਦੇ।
ਚੱਲ
ਕਿੱਧਰ ਹੈ?
ਚੱਲੀਏ।
ਗੇਟ ਲਾਇਆ, ਭੱਜ।
ਸ਼ੁਰੂ ਹੋ ਗਿਆ। 1 2 3 ਐਕਸ਼ਨ।
ਨੀ ਇੱਧਰ ਮੂੰਹ ਕਿਉਂ ਕਰਿਆ ਹੁਣ?
ਨਾ ਕਿਹੜਾ ਕਰੂਪੀਆ? ਮੈਂ ਕਰੂਪੇ ਭਰਾਬੀਆਂ ਨੂੰ ਨਹੀਂ ਜਾਣਦੀ ਨਾਲੇ।
ਹਾਏ ਹਾਏ, ਕਿੰਨੀ ਚਾਤਰ ਚਲਾਕੋ ਆ ਨੀ। ਮੈਂ ਤਾਂ ਕਹਿੰਦੀ ਕਿਸੇ ਭਰੋਸੇ ਨਹੀਂ। ਤੇਰਾ ਪਤੰਦਰ ਨੇ ਸਾਰਾ ਪਤਾ ਲਵਾ ਲਿਆ ਆ। ਹੁਣ ਪੜਦੇ ਤਾਂ ਤੁਹਾਡੇ ਫੋਨ ਚੱਕੇ ਜਾਣਗੇ ਜਦੋਂ ਪਾਈਆਂ ਨਾ ਲੰਬੀਆਂ ਤੇ ਲੱਗੇ ਪਟੇ ਮਾਵਾਂ ਧੀਆਂ ਦੇ ਪੜਕ ਪੜਕ ਦੱਸੋਈਆਂ ਵੀ ਕੁੜੀ ਕਿੱਥੇ ਰੱਖੀ ਆ ਸੀ।
ਨਹੀਂ ਤੇ ਉਸੇ ਨੇ ਗੈਪ ਕੀਤੀ ਹੂ ਉਸੇ ਨਹੀਂ। ਹਾਂ।
ਹਾਂ, ਆ ਹੁਣ ਕਾ ਬਾਜ ਬਦਲ ਗਈ? ਬੋਲ ਗੱਜ ਕੇ।
ਲੈ ਗੱਜ ਕੇ ਬੋਲਣ ਮੈਂ ਕੀ ਡਰਦੀ ਆਂਗੀ ਆ?
ਆ
ਮੈਂ ਤਾਂ ਰੀਤ ਹਾਕਾ ਮਾਰਦੀ ਹੈਗੀ, ਜਾ ਕੇ ਆਉਣੀ ਆ।
ਮਾਰ ਗਿਆ ਰੀਤ ਹਾਕਾ ਨਾਲੇ ਹੋਰ ਉੜਦੀ ਤੇ ਇਹ ਫਾਫੜੇ ਪਿੱਟੀ ਕਿਵੇਂ ਗਈ ਆ ਮਿੱਠੇ ਪੋਚੇ ਮਾਰ ਕੇ। ਇਹ ਤਾਂ ਧਿਆਨ ਮੈਂ ਰੱਖੂ, ਪੱਟ ਕੇ ਗੁੱਥੀਆਂ ਹੱਥ 'ਚ ਫੜਾਉਂ। ਕੱਢੇ ਲੈ ਦੋ ਚਾਰ ਦਿਨਾਂ 'ਚ ਇਹ ਹੁਣ ਇੱਥੋਂ ਮੈਂ ਦੇਖ ਤਾਂ ਸੀ ਕਿਵੇਂ ਕਰਦੀ ਆ ਫਾਫੜੇ ਪਿੱਟੀ।
ਨਹੀਂ ਮੈਂ ਫਾਫੜੇ ਪਿੱਟੀ ਕੋਈ ਨਹੀਂ, ਫਾਫੜੇ ਪਿੱਟੀ ਤੂੰ ਤੇਰੇ ਖਾਨਦਾਨ।
ਕੰਜਰੀ ਲੱਤ ਮਾਰੂ ਬੱਬਲ ਤੇ।
ਹਾਏ ਹਾਏ, ਆ ਨੇਹਾ ਕਾਲੀ ਭੂਤ ਲੱਗ ਰਹੀ ਹੈ ਬਿਲਕੁਲ।
ਨੱਚ ਨੱਚ ਕੇ ਗਾਣੇ ਗਾ ਗਾ ਕੇ ਕਹਿੰਦੀਆਂ ਨੇ ਇੱਕ ਦੂਜੇ ਨੂੰ, ਹੈ ਹਰਾਮਣਾ ਨੇ ਇਹ ਪੂਰੀਆਂ ਪੱਕੀਆਂ ਨਾਲ ਕੱਚੀਆਂ ਹੁਣ ਤਾਂ ਕਹਿੰਦੀਆਂ ਮਾੜਾ ਮੋਟਾ।
ਇਹ ਪੂਰੀਆਂ ਖਸਮਾਂ ਪਿੱਟੀਆਂ ਏ।
ਪੂਰੀਆਂ ਬਾਇਤ ਨਾਲ ਲੜਦੀਆਂ ਨੇ। ਉਹ ਅਸੀਂ ਬਈ ਸੱਚ ਗੱਲ ਦੱਸਾਂ, ਉਹ ਤਾਂ ਅਸੀਂ ਪਿਆਰ ਸਾਡਾ ਬਹੁਤ ਜ਼ਿਆਦਾ,
ਪਿਆਰ ਬਥੇਰਾ
ਬਥੇਰਾ।
ਅਮਨ ਕੌਰ ਦਾ ਘਰ ਦਿਖਾ ਦੇ ਅੱਜ ਵਲੌਗ।
ਉਹ ਸੱਚ ਅਸੀਂ ਕੁੜਮਣੀਆਂ ਕੁੜਮਣੀਆਂ।
ਹੈ।
ਅਮਨ ਕੌਰ ਦਾ ਘਰ
ਹਾਂ
ਹਾਂ, ਸਹੀ ਗੱਲ ਆ। ਅੱਜ ਮੈਂ ਤੇਰੇ ਹਸਬੈਂਡ ਦਿਖਾਉਂਦੇ ਆ, ਠੀਕ ਆ? ਆਪਾਂ ਦਿਖਾਉਂਦੇ ਆ
ਹਾਂ,
ਰੋਜ਼ ਕਹਿੰਦੇ ਵੀ ਅਮਨ ਕੌਰ ਦਾ ਵਿਆਹ ਕਿੱਥੇ ਹੋਇਆ, ਕਦੋਂ ਹੋਇਆ?
ਵੀਰੇ ਨੂੰ। ਹਾਂ, ਪੁੱਛਦੇ ਹੁੰਦੇ ਆ ਲੋਕ ਵੀ ਵਿਆਹ ਫਿਰ ਰਹੀ ਆਪਣੀ ਕਮਲ ਕੌਰ, ਕਮਲ ਦਾ ਹੋ ਗਿਆ।
ਵਿਆਹ ਹੋਇਆ ਬਠਿੰਡੇ। ਕੁੜਮਣੀਆਂ ਨੂੰ ਦਿਖਾ ਦੇ, ਸਾਡੇ ਦੋਸਤ ਹੀ ਬਹੁਤ ਜ਼ਿਆਦੇ।
ਦੇਸੀ ਘਿਓ ਹੈਗਾ ਥੋੜਾ ਜਿਹਾ।
ਹੋਰ ਪਿਆਰ ਬਥੇਰਾ ਸੁੱਖ ਨਾਲ ਆ ਮੇਰੇ ਕੋਲ ਖੰਡ ਕਰਾ ਕੇ ਦਿੱਤੇ ਨੇ।
ਹਾਂ, ਉਹ ਪਿਆ ਡੱਬੇ 'ਚ, ਜੱਗ 'ਚ। ਕੀ ਕਰਨਾ?
ਨਾ ਪੂਰੇ ਕਰਾ ਕੇ
ਉਹ ਜੱਗ 'ਚ ਪਿਆ, ਗਰਮ ਕਰਨਾ ਗਰਮ ਕਰ ਲਓ।
ਕੀ ਆ?
ਦੇਸੀ ਘਿਓ ਦੀ ਲੋੜ ਹੈ ਇਹਨਾਂ ਨੂੰ।
ਆ ਗਿਆ।
ਆ ਬੈਠਾ ਵੀ ਅਮਨ ਕੌਰ ਦਾ ਪ੍ਰਾਹੁਣਾ, ਦੇਖੋ ਸਾਰੇ ਜਣੇ।
ਕੀ ਕੋ ਕੇ ਬਹਿ ਜਾ।
ਵੀਰੇ ਸਤਿ ਸ਼੍ਰੀ ਅਕਾਲ।
ਆ ਮੇਰੇ ਘਰ ਵਾਲਾ ਬਈ ਅਮਨ ਕੌਰ ਦੇ।
ਉੱਥੇ ਬੈਠ, ਨਾਲ ਬੈਠ ਜਾ ਕੇ।
ਹਾਂ ਹਾਂ, ਆ ਵੇਖੋ, ਇਹ ਹੈ ਮੇਰੇ ਘਰ ਵਾਲਾ। ਤੁਸੀਂ ਕਹਿੰਦੇ ਸੀ ਨਾ ਅਮਨ ਦੇ ਘਰ ਵਾਲਾ ਕੌਣ ਹੈ?
ਹਾਂਜੀ।
ਆ ਆਇਆ ਸੀ ਮੇਰੇ ਘਰ ਵਾਲਾ।
ਹਾਂਜੀ, ਬਹੁਤ ਦੁਖੀ ਸੀਗੀ ਇਹਦੀ ਜ਼ਿੰਦਗੀ ਪਹਿਲਾਂ, ਐਵੇਂ ਜੇ ਸੀ, ਹੁਣ ਬਹੁਤ ਵਧੀਆ।
ਲੈ ਚੱਲ,
ਹੁਣ ਤਾਂ ਅਮਨ ਖੁਸ਼ ਹੈ ਨਾ ਤੂੰ ਜਮਾ?
ਹੁਣ ਤਾਂ ਮੈਂ ਪੂਰੀ ਖੁਸ਼ ਆਂਗੀ।
ਹੁਣ ਤਾਂ ਪੂਰੀ ਖੁਸ਼ ਹੈ ਬਈ ਇਹ।
ਬਈ ਜ਼ਿੰਦਗੀ ਕੱਢਣੀ ਬਹੁਤ ਔਖੀ ਹੁੰਦੀ ਆ ਹਨਾ, ਹਮ ਸਫਰ ਤਾਂ ਜ਼ਰੂਰੀ ਹੋਣਾ ਚਾਹੀਦਾ ਹੈ।
ਸਹੀ ਗੱਲ ਆ, ਹਾਂ ਹੁੰਦਾ। ਇਕੱਲੇ ਬੰਦੇ ਦੀ ਜ਼ਿੰਦਗੀ ਬਹੁਤ ਔਖੀ ਹੁੰਦੀ ਹੈ।
ਬਹੁਤ ਔਖੀ।
ਹਾਂ, ਬੱਚੇ ਵੀ ਨਹੀਂ ਬਣਦੇ ਵੀ ਇੱਕ ਟਾਈਮ ਤਾਂ ਆਪਣੇ, ਕੀ ਪਤਾ ਇਹਨਾਂ ਦਾ ਕਦੋਂ ਲੱਤ ਮਾਰ ਦੇਣਾ ਹਨਾ।
ਇਹ ਤਾਂ ਹੈ।
ਆ ਮੈਨੂੰ ਨਵੀਂ ਦਾ ਨਹੀਂ ਭਰੋਸਾ ਹੈਗਾ, ਇਹ ਡਾਂਗਾਂ ਨਾਲ ਮੈਨੂੰ ਜ਼ਰੂਰ ਕੱਢੂ, ਹੋਰ ਕਿਸੇ ਦਾ ਪਤਾ ਨਹੀਂ।
ਨਹੀਂ ਨਹੀਂ, ਪਰ ਪੰਜੇ ਉਂਗਲਾਂ ਕਿਤੇ ਵੀ ਇਕਸਾਰ ਨਹੀਂ ਹੁੰਦੀਆਂ ਹੁੰਦੀਆਂ।
ਹਾਂ, ਆਹ ਦੇਖ ਲਓ ਜੀ, ਇਹ ਹੈਗਾ ਵੈਸੇ ਇਹ ਜੀਜਾ ਲੱਗਦਾ, ਪਰ ਮੈਂ ਵੀਰੇ ਹੀ ਕਹਿੰਦੀ ਆ, ਮੇਰਾ ਭਰਾ ਨਹੀਂ, ਮੈਂ ਸਭ ਨੂੰ ਭਰਾ ਬਣਾ ਰੱਖਿਆ।
ਚਲੋ ਸਤਿ ਸ਼੍ਰੀ ਅਕਾਲ ਜੀ, ਓਕੇ Bye bye.
ਓਕੇ ਜੀ।
ਦੇਖੋ ਜੀ ਇੱਧਰ।
ਵਿਹਲੇ ਕੰਮ ਕਰਦੇ ਆ ਬਈ ਕੰਮ।
ਹਾਂ ਦੇਖੋ, ਆ ਕੰਮ ਕਰਦੀਆਂ ਨੇ ਕਿ ਦੇਖੋ ਆ ਕਮਲ ਦੀ ਜਾੜ ਦੁਖੀ ਜਾਂਦੀ ਆ। ਕਮਲ ਕੀ ਹੋ ਗਿਆ?
ਹੂੰ। ਜਾੜ ਦਰਦ ਹੋ ਗਈ।
ਦਰਦ ਦੁਖਦੀ ਆ? ਹਾਂਜੀ ਤੁਸੀਂ
ਮੈਂ ਮੋਬਾਈਲ।
ਕੰਮ ਕੁਮ ਹੈ ਨਹੀਂ ਕੋਈ?
ਨਾ।
ਦੇਖੋ ਪਈਆਂ ਦੇਖੋ।
ਵਿਹਲੇ।
ਸੂਟ ਕੱਢ ਕੇ ਆਇਆ ਹੁਣੇ, ਸੀਨ ਕੱਢ ਕੇ ਆਇਆ।
ਹਾਂ ਜੂਆਂ, ਆਹ ਤੇ ਜੂਆਂ ਕੁੜੀ ਦੇ ਕਿੰਨੀਆਂ
ਆਹ ਵੇਖੋ ਜੂਆਂ।
ਹਾਏ ਬਸ।
ਲੀਖਾਂ ਹੀ ਲੀਖਾਂ। ਹਟ ਜਾ, ਮੇਰੇ ਹਸਬੈਂਡ ਦਾ ਫੋਨ ਆ ਗਿਆ। ਹਾਂਜੀ ਹਾਂਜੀ, ਬਾਏ। ਕੋ ਚਿੱਟੀਆਂ ਲੀਖਾਂ ਦਿਖਾਵਾਂ ਨੇੜੇ ਆ ਕੇ।
ਦਿਖਾਓ ਜੀ ਦਿਖਾਓ।
ਆਹ ਦੇ ਕਿਸੇ ਨੇ ਕਿੰਨੀਆਂ ਲੀਖਾਂ ਨੇ ਦੇਖਿਆ? ਦੇ ਆਹ ਦੇ, ਆਹ ਦੇ, ਆਹ ਜੂਆਂ ਕੱਢਣ ਵਾਲਾ ਤੇਲ ਆਹ ਦੇਖੀ, ਹਟ ਜਾ, ਦੇਖੋ ਦੇਖ ਕਿੰਨੀਆਂ ਚਿੱਟੀਆਂ ਚਿੱਟੀਆਂ ਨੇ।
ਦੇਖੋ ਜੀ ਦੇਖੋ। ਓ ਕੰਮ ਕਰ ਲਓ ਜੀ ਕੰਮ।
ਹੁਣੀ ਕੱਢ ਕੇ ਆਈਆਂ ਸੀ।
ਅੱਛਾ
ਤੂੰ ਤਾਂ ਰੋਂਦੀ ਰਿਹਾ ਕਰ।
ਚਲੋ ਤੁਹਾਨੂੰ ਬਾਹਰੇ ਦਿਖਾਵਾਂ, ਫੀਨ ਕਰੀ ਜਾਂਦੇ ਨੇ ਉਹ। ਆਹ ਦੇਖੋ ਉਧਰ ਅਮਨ ਕਿਵੇਂ ਬੈਠੀ ਆ। ਕੀ ਹੋ ਗਿਆ ਅਮਨ, ਐ ਬੈਠੀ ਆ?
ਮੇਰਾ ਸਿਰ ਦਰਦ ਕਰੀ ਜਾਂਦਾ ਹੈ, ਕੀ ਪੁੱਛਦੀ ਐ?
ਉਹਦੀ ਜਾੜ ਦੁਖੀ ਜਾਂਦੀ, ਤੇਰਾ ਸਿਰ ਦੁਖੀ ਜਾਂਦਾ, ਸਾਰੇ ਦਾ ਕੁਛ ਨਾ ਕੁਛ ਦੁਖੀ ਜਾਂਦਾ ਅੱਜ।
ਹੋਰ ਨੀ ਪੁੱਛਣਾ, ਸਾਰਾ ਕੁਛ ਦੁਖੀ ਜਾਂਦਾ ਗਾ।
ਗੱਲ ਦੱਸ ਦੇ, ਠੀਕ ਆ? ਤੇ ਬਾਅਦ ਵਿੱਚ ਕਹਿਣਾ ਤੂੰ ਕਹੇਂਗਾ ਵੀ ਕੀ ਗੱਲ ਦਾ ਪੁੱਛਣਾ ਗਾ, ਤੂੰ ਐਂ ਦੱਸ ਪਹਿਲਾਂ ਫਿਰ।
ਮੈਂ ਕਹੂੰਗਾ ਨਹੀਂ, ਕਹੂੰਗੀ।
ਹਾਂ ਹਾਂ ਹਾਂ, ਜੋ ਵੀ ਆ, ਠੀਕ ਆ।
ਕਹੂੰਗੀ।
ਤੁਸੀਂ ਕਹਿਣਾ ਵੀ ਮੈਨੂੰ ਖਰੀਦੋਗੇ, ਉਹ ਤੈਨੂੰ ਦੱਸ ਕੀ ਨਹੀਂ ਕਿਤੇ ਕਦੇ ਮੈਨੂੰ ਕੋਈ ਕਹਦੇ ਕੋਈ ਇੱਕ ਇੰਨਾ ਦੱਸ
ਰੀਤ ਕੀ ਕਰਦੀ ਆ ਇਹ?
ਕੁਛ ਨਹੀਂ, ਮੈਂ ਬਸ ਇਹਨਾਂ ਦੇ ਸ਼ਾਰਟ ਕੱਢਦੀ ਆ, ਸੀਨ ਲਾਉਂਗੀ ਹੁਣ।
ਦਿੰਦੀ ਆ ਵੀ ਮੈਂ ਕਹੂੰਗਾ ਵੀ ਪੁਲਿਸ ਦਾ ਡਰਾਬਾ ਦੇਊਂਗਾ ਮੈਂ। ਉਹ ਦੇਖ ਲੈ ਫਿਰ ਮੇਰੇ ਕੋਲ ਪ੍ਰੂਫ ਪਏ ਨੇ ਫੋਟੋਗ੍ਰਾਫ।
ਤੇ ਉਹ ਆਟੋ ਵਾਲਾ ਕੌਣ ਆ ਗਿਆ ਬਾਰੇ? ਜੋਤੀ ਜੀ।
ਹਾਂਜੀ, ਹਾਏ।
ਮੈਂ ਕਿਹਾ ਲਾ ਲਓ ਜੀ,
ਲਿਓ।
ਅੱਖਾਂ ਤੇ ਦੇਖੋ ਜੀ, ਆ ਅੱਖ ਖਿੱਤੀ ਆ ਖਿੰਡ ਗਿਆ ਜੀ ਤੁਹਾਡੇ ਜੋਤੀ ਜੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਮੈਂ ਕਰਨਾ ਸੀ ਮੇਕਅਪ।
ਤੂੰ ਤਾਂ ਕਰਦੀ ਤਾਂ ਹੈ ਨਹੀਂ।
ਉਹ ਤਾਂ ਲਾ ਸਫਾਈ ਤੇ।
ਤੂੰ ਤਾਂ ਆਪ ਹੀ ਕਰਿਆ।
ਆਪ ਫਿਰ ਮੈਂ ਕੀ ਕਰਾਂ? ਫਿਰ ਮੈਂ ਕਿੱਥੋਂ?
ਰੈਡੀ?
ਹਾਂਜੀ।
ਹਾਂ, ਗੱਲ ਤਾਂ ਉਹੀ ਹੈ।
ਕੀ ਕਰੀਏ ਭਾਈ, ਮਜਬੂਰੀ ਹੈ।
ਆਹ ਕਰਦੀਆਂ ਛੱਤਾਂ ਤੇ ਜਾਲੇ ਲਾਉਂਦੀ।
ਇਹ ਭੁੱਖ ਵੀ ਕੈਸੀ ਚੀਜ਼ ਰੱਬਾ, ਬੰਦਾ ਰੋਲ
ਆ ਹੋਵੇ, ਸਹੀ ਗੱਲ ਹੈ ਵੀਰੇ।
ਹੋਰ ਸਿਆਪਾ ਹੋ ਗਿਆ, ਸਾਰੇ ਜਾਲੇ ਭਰੇ ਪਏ ਨੇ।
ਦਿੰਦੀ ਆ। ਹਾਂ ਬਾਈ ਰੂਪੀਏ ਐਂ ਕਹੂੰਗਾ।
ਨਾਲੇ ਸੀਨ ਭਰੂਪਿਆ ਭਰਾਪਿਆ ਨਾ ਕਹਿੰਦੀ ਮੈਨੂੰ।
ਨਹੀਂ ਨਹੀਂ, ਉਹ ਤਾਂ ਮੈਂ ਇੱਕ ਉਹ ਕਹੂੰਗਾ ਲੈਂਗੁਏਜ ਚ ਵੀ ਮਤਲਬ ਤੂੰ
ਅੱਖ ਬਾਹਲੀ ਨੀਲੀ ਕਰ ਰੱਖੀ ਇੱਕ ਸਾਈਡ ਤੋਂ।
ਕੁਛ ਨਹੀਂ ਹੁੰਦਾ ਹੈਗਾ, ਚੱਲੂਗਾ।
ਆ ਇੱਥੋਂ ਆ।
ਇਹ ਇੱਥੇ ਨਾ ਪਤਾ ਥੋੜਾ ਜਿਹਾ ਮੇਰੇ ਨਾਲ ਡੁੱਲ ਗਿਆ ਸੀ ਉਰੇ।
ਫਿਰ ਪੂੰਝਣਾ ਹੈ।
ਨਾ ਪੁੰਜ ਕੇ ਤਾਂ ਫਿਰ ਮੇਰਾ ਸਾਰਾ ਹੀ ਖਰਾਬ ਹੋ ਗਿਆ, ਤਾਂ ਕਰਕੇ ਨਹੀਂ ਪੁੰਜਾ।
ਉਹ ਤੁਹਾਡਾ ਬੇੜਾ ਤਰਜੇ।
ਖੜ ਜਾ ਪਰਾਂ, ਇੱਥੇ ਖੜੂੰਗਾ ਵੀ ਸਿੱਪੇ ਪਏ
ਹੈਲੋ, ਨਹੀਂ ਚੱਲੋ।
ਛੱਡੋ, ਮੈਂ ਇਹਨੂੰ ਕਿੱਥੇ ਲਾਵਾਂ, ਸ਼ਕਲ ਦੇਖ ਕੇ ਸਿਆਣੂ ਨੂੰ।
ਕੀ ਹੋ ਗਿਆ ਕਮਲ?
ਦਰਦ ਹੋ ਰਿਹਾ।
ਕਾਹਦੇ ਚ?
ਜਾੜ ਚ।
ਹਾਂ, ਤੇਰੀ ਵੀ ਦੁਖਦੀ ਆ ਜਾੜ।
ਦੁਖਦੀ ਹੈ ਮੇਰੀ।
ਦੇਸਾਂ ਦੇ ਜਾਲੇ ਲੱਗੇ ਪਏ ਨੇ, ਮੈਂ ਤਾਂ ਸਾਰਾ ਦਿਨ ਹੋ ਗਿਆ ਸਫਾਈ ਕਰਦੀ ਨੂੰ, ਕੋਈ ਨਹੀਂ ਹੱਥ ਲਾਉਂਦਾ ਮੈਥੋਂ ਬਿਨਾਂ। ਸਾਰੀ ਸਾਫ ਸਫਾਈ ਆਪ ਨੂੰ ਕਰਨੀ ਪੈਂਦੀ ਹੈ, ਆਪਦੇ ਗਲ ਪੈ ਜਾਂਦੇ ਸਾਰੇ ਸਿਆਪੇ।
ਘਰੇ ਹੈਗਾ ਕੋਈ?
ਹਾਂਜੀ, ਕੌਣ ਹੈ ਜੀ? ਆਜੋ ਜੀ, ਘਰ ਹੀ ਹੈ।
ਇਹਦਾ ਕਲੋਜ਼ ਤੂੰ ਐਂ ਕਹਿ ਰਘਵੀਰ, ਕਦੇ ਹਾਈ ਆ ਕਿੱਧਰੋਂ ਆ ਗਿਆ, ਕਦੇ ਕਦੇ ਲੱਗਦਾ ਕਦੇ ਜਿਹੜੀ ਜਿਹੜੀ ਕੁੜੀ ਦੀ ਥਾਂ ਤੇ ਮੈਂ ਗਿਆ ਸੀ, ਕਦੇ ਲੱਗਦਾ ਉਹਦਾ ਚਾਚਾ ਚੁੱਚਾ ਹੈ। ਤੂੰ ਸਿਆਣ ਗਿਆ ਮੈਨੂੰ।
ਠੀਕ ਠੀਕ ਹੈ, ਮੈਂ ਕਹਿੰਦੀ ਹਾਏ ਆਹ ਕਿੱਥੋਂ ਸਿਆਪਾ ਪੈ ਗਿਆ, ਇਹ ਤਾਂ ਬੱਚਾ।
ਚੱਲ 1 2 3 ਐਕਸ਼ਨ।
ਹਾਏ ਆਹ ਕੌਣ ਆ ਗਿਆ? ਤਾਂ ਮੈਨੂੰ ਉਹਦਾ ਚਾਚਾ ਲੱਗਦਾ।
ਉਹ ਹਾਂ ਬਈ ਮਾੜਾ ਹੱਲੋ ਨਾ, ਇੱਕ ਥਾਂ ਤੇ ਖੜ ਕੇ ਕਲੋਜ਼ ਸੀਨ ਹੈ ਇਹ।
ਠੀਕ ਹੈ।
1 2 3 ਐਕਸ਼ਨ।
ਹਾਏ
ਦੁਬਾਰਾ ਐਕਸ਼ਨ ਤੋਂ ਇੱਕ ਸਕਿੰਟ ਬਾਅਦ 1 2 3 ਐਕਸ਼ਨ।
ਹਾਏ, ਇਹਦਾ ਚਾਚਾ ਆ ਗਿਆ, ਇਹ ਕਿੱਧਰੋਂ ਆ ਗਿਆ ਬੇੜੀ ਬੱਠੀ ਵਾਲਾ, ਕਿਤੇ ਹੋਰ ਨਾ ਸਿਆ।
ਨਹੀਂ ਆਏ ਨਹੀਂ ਬਈ, ਚਾਚਾ ਨਾ ਕਹਿ ਤੂੰ ਤਾਂ ਮੈਨੂੰ ਜਾਣਦਾ ਨਹੀਂ।
ਹਾਏ, ਇਹ ਤਾਂ ਉਹੀ ਕੁੜੀ ਦਾ ਚਾਚਾ ਲੱਗਦਾ ਮੈਨੂੰ।
ਜਿਹਦਾ ਮੈਂ ਕੱਲ ਜਿਹਦੀ ਥਾਂ ਤੇ ਉਹ ਕਰਕੇ ਆਇਆ, ਮਤਲਬ ਜਿਹਦੀ ਥਾਂ ਤੇ ਮੈਂ ਉਹ
ਬੇੜਾ ਬੈਠੀ ਵਾਲਾ।
ਵੀ ਜਿਹਦੇ ਥਾਂ ਤੇ ਮੈਂ ਵਿਆਹ ਕੇ ਗਈ ਸੀ।
ਗਿਆ ਵਿਆਹ ਕੇ ਗਿਆ ਸੀ, ਹਾਂ ਗਈ ਸੀ। 1 2 3 ਐਕਸ਼ਨ।
ਹਾਏ ਇਹ ਤਾਂ ਉਹਦਾ ਉਹੀ ਚਾਚਾ ਲੱਗਦਾ ਗਾ ਜਿਹਦੇ ਮੈਂ ਵਿਆਹ ਕੇ ਗਈ ਸੀ, ਉਹ ਮੁੰਡੇ ਦਾ ਚਾਚਾ ਲੱਗਦਾ।
ਮੇਰੇ ਤੇ ਅਮਨ ਦੇ ਬਣਾ ਦੇ।
ਅਮਨ, ਇੱਧਰ ਦੇਖ ਲਾ, ਵਲੌਗ ਬਣੀ ਜਾਂਦਾ।
ਹਾਂ, ਬਲੌਕ ਬਣ ਜਾਂਦਾ।
ਆ ਦੇਖ ਲਾਤਾ ਵਲੌਗ ਆਪਾਂ ਇੱਕ ਚਪੇੜਾ ਲਾਤਾ ਜੀ ਆਪਾਂ, ਵਲੌਗ ਬਣ ਗਿਆ ਵਧੀਆ।
ਹਾਂਜੀ ਹਾਂਜੀ, ਬਣ ਗਿਆ।
ਇੱਕ ਹੋਰ ਲਾ ਦਿੰਦਾ, ਆ ਦੇਖੋ।
ਨਾ ਜੀਜਾ,
ਲੈ।
ਹਾਏ ਨੀ ਨੀ ਕੰਜਰੀਏ, ਹਟਾ ਦੇ ਨੀ।
ਨਾ ਜੀਜਾ,
ਹਾਏ ਨੀ, ਹਾਏ ਮਾਰ
ਬਸ।
ਇਹ ਹੋਈ ਕੀ ਜਾਂਦਾ ਕਿ ਮੈਂ ਲਿਟੀ ਜਾਂਦੀ ਆ ਇੱਕ ਦੂਜੇ ਦੇ।
ਨਾ ਜੀਜਾ।
ਨੀ ਸਿਰ ਬਾਉਂਦੀ ਤੀ।
ਆ ਦੇਖੋ ਅਮਨ ਦਾ ਨਾ ਘਰ ਵਾਲਾ ਆ ਅਮਨ ਕਮਲ, ਅਮਨ ਕਮਲ।
ਇਹਦੇ ਐ ਪੈਂਦੀਆਂ ਹੁੰਦੀਆਂ ਅਮਨ ਦੇ, ਦੇਖ ਵੀ ਲਓ ਐ।
ਇਹ ਹੌਲੀ ਪੈਂਦੀ ਖਿੱਚ ਕੇ।
ਖਿੱਚ ਕੇ ਐ ਪੈਂਦੀ ਹੁੰਦੀ। ਹੁਣ ਬਣੀ ਆ।
ਹਾਂ।
ਨਾ ਬਈ, ਜਾਣ ਕੇ ਕਰਦਾ, ਮੈਨੂੰ ਮਾਰਦਾ ਨਹੀਂ ਹੈਗਾ, ਪਿਆਰ ਬਹੁਤ ਕਰਦਾ ਹੈ।
ਓਹੋ, ਸਦਕੇ ਜਾਵਾਂ ਤੇਰੇ ਪਿਆਰ।
ਸੌਂ ਲੱਗੇ।
ਆ ਦੇਖੋ ਰੀਲਾਂ, ਫਿਰ ਕੰਮ ਨਹੀਂ ਜੀ ਆਪਾਂ ਨੂੰ ਰੀਲਾਂ ਤੋਂ ਬਿਨਾਂ। ਹੈਲੋ, ਆ ਦੇਖੀ।
ਕੰਮ ਕਰ ਲਓ ਜੀ। ਹੈਲੋ।
ਦੇਖੀ ਵਧੀਆ ਬਣ ਗਈ।
ਬੁਰਸ਼ ਕਿਹਦਾ ਨਹੀਂ ਹੈ? ਵਧੀਆ ਬਣੇ। ਹਾਂ, ਇਹ ਕੀ ਹੈ? ਹੈਲੋ।
ਬਣੀ।
ਕੀ ਕਰਦੀ?
ਮੈਂ ਨਾ ਸਿਰ ਪਾਉਣੀ ਆ ਹੁਣ।
ਕਿਉਂ, ਕਿੱਥੇ ਆਣਾ?
ਬਸ ਮੈਂ ਫਿਰ ਜਾਣ ਦੀ ਤਿਆਰੀ ਕਰਦੀ ਆਂ ਆਪਦੀ, ਜਾਣਾ ਤੇ ਕਿੱਥੇ ਆ ਕੇ ਘਰੇ ਜਾਣਾ ਹੈਗਾ। ਹਾਂ, ਜੇ ਕਿਸੇ ਨੇ ਮੇਕਅਪ ਕਰਾਉਣਾ ਤਾਂ ਆ ਜਾਓ।
ਮੈਂ ਕਿਹਾ ਲੈ ਕਰ ਮੇਰੇ ਚੰਗਾ।
ਨਾ ਨਾ, ਇੰਨਾ ਫ੍ਰੀ ਨਹੀਂ ਹੈਗਾ ਮੇਕਅਪ।
ਦੰਦ ਦਿਖਾਈ ਆਪਣਾ, ਸਮਾਰ ਕੇ ਕੱਢ ਕੇ ਦਿਖਾਈ।
ਕੱਟ ਦੀ। ਜੇ ਕੱਟਿਆ ਨਹੀਂ ਮੈਂ ਹੋਏ।
ਮੇਰਾ ਸੀਨ ਤਾਂ ਹੋ ਗਿਆ ਵੈਸੇ, ਹੋਰ ਆਉਣਗੇ ਮੇਰੇ ਸੀਨ।
ਅੱਛਾ, ਕਾਹਦਾ ਸੀਨ ਹੈ ਤੁਹਾਡਾ, ਕਾਹਦਾ ਰੋਲ ਆ?
ਮੇਰਾ ਸੀਨ, ਮੈਂ ਤਾਂ ਭਾਬੀ ਹਾਂ ਕਿਸੇ ਹੈ।
ਮੈਂ ਤੁਹਾਡਾ ਰੋਲ ਕੀ ਆ?
ਮੇਰਾ ਰੋਲ, ਮੈਂ ਤਾਂ ਭਾਬੀ ਬਣੀ ਹੋਈ ਆ।
ਭਾਬੀ ਬਣੀ ਆ?
ਹੂੰ।
ਕਿਹਦੀ?
ਚਾਹੇ ਤੁਹਾਡੀ ਲਾ ਲਓ, ਸਾਰੇ ਪਿੰਡ ਦੀ, ਲੋਕਾਂ ਦੀ।
ਕਦੋਂ ਆਊਗੀ, ਗੱਲ ਕਰਨੀ ਸੀ ਮੈਂ।
ਅੱਛਾ, ਚਲ ਕੋਈ ਗੱਲ ਨਹੀਂ, ਉਹਨਾਂ ਨਾਲ ਸੀਨ ਹੋ ਜਾਂਦੇ ਫਿਰ ਕਰਾਣੇ, 5 ਮਿੰਟਾਂ ਤੱਕ ਲਾ ਲਿਓ।
ਉਹ ਕਹਿ ਦਿੰਦਾ, ਕਹਿੰਦਾ ਜੀ ਨਹੀਂ ਲੱਗਦਾ।
ਅੱਛਾ, ਜੀ ਨਹੀਂ ਲੱਗਦਾ, ਚੱਲ ਠੀਕ ਹੈ, ਹੁਣ ਮੈਨੂੰ ਦੇਖ ਕੇ ਸਬਰ ਕਰ ਲਿਓ।
ਸਬਰ ਤਾਂ ਹੁੰਦਾ ਨਹੀਂ, ਜਿੰਨਾ ਚਿਰ ਆਤੀ ਨਾ ਦੇ ਸਬਰ ਹੁੰਦਾ।
ਅੱਛਾ, ਇਹੋ ਜਿਹਾ ਕਿਉਂ, ਉਹਨਾਂ 'ਚ ਕੀ ਹੈ ਇਹੋ ਜਿਹਾ?
ਲੈ, ਬਹੁਤ ਕੁਛ।
ਅੱਛਾ, ਚੱਲ ਕੋਈ ਗੱਲ ਨਹੀਂ, ਫਿਰ ਸਬਰ ਰੱਖੋ, 5 ਮਿੰਟਾਂ ਤੱਕ ਕਰਾਉਣੀ ਆ, ਉਹ ਸੀਨ ਕਰੀ ਜਾਂਦੇ ਨੇ।
ਠੀਕ ਹੈ।
ਓਕੇ ਜੀ, ਓਕੇ ਜੀ, ਲਵ you to, bye.
Love you too, bye.
ਨਹੀਂ ਮੈਂ ਮਰ ਜਾ, ਕਿੱਧਰ ਗਈਆਂ ਨੀ ਉਹ?